ਬੀਤੀ ਦੇਰ ਸ਼ਾਮ ਹੁਸ਼ਿਆਰਪੁਰ ਦੇ ਮੁਕੇਰੀਆਂ ਤਲਵਾੜਾ ਮੁੱਖ ਸੜਕ ਤੇ ਮੋਟਰਸਾਈਕਲ ਅਤੇ ਟਿੱਪਰ ਵਿਚਕਾਰ ਟੱਕਰ ਹੋਣ ਕਾਰਨ ਸੜਕ ਹਾਦਸਾ ਹੋਣ ਦੀ ਖਬਰ ਸਾਹਮਣੇ ਆਈ ਹੈ, ਪਰੰਤੂ ਇਸ ਹਾਦਸੇ ਵਿੱਚ ਕਿਸੇ ਵੀ ਤਰ੍ਹਾਂ ਦਾ ਜਾਨੀ ਨੁਕਸਾਨ ਹੋਣ ਤੋਂ ਬਚਾ ਰਿਹਾ ਹੈ। ਹਾਦਸੇ ਤੋਂ ਬਾਅਦ ਮੋਟਰਸਾਈਕਲ ਸਵਾਰ ਦੋਵੇਂ ਮੁੰਡੇ ਮੌਕੇ ਤੋਂ ਮੋਟਰਸਾਈਕਲ ਛੱਡ ਕੇ ਭੱਜ ਗਏ। ਘਟਨਾ ਦੀ ਸੂਚਨਾ ਮਿਲਦੇ ਹੀ ਪੁਲਿਸ ਅਧਿਕਾਰੀ ਵੀ ਮੌਕੇ ਤੇ ਪਹੁੰਚ ਗਏ ਤੇ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਹੈ। ਜਾਣਕਾਰੀ ਮੁਤਾਬਕ ਇਹ ਟਿੱਪਰ ਮੁਕੇਰੀਆਂ ਤਰਫੋਂ ਆ ਰਿਹਾ ਸੀ ਤੇ ਜਦੋਂ ਤਲਵਾੜਾ ਦੇ ਸੈਕਟਰ ਦੋ ਨਜ਼ਦੀਕ ਪਹੁੰਚਿਆ ਤਾਂ ਸਾਹਮਣੇ ਤੋਂ ਮੋਟਰਸਾਈਕਲ ਤੇ ਆ ਰਹੇ ਦੋ ਨੌਜਵਾਨ ਸੜਕ ਕੰਢੇ ਡਿੱਗੇ ਦਰਖਤ ਨਾਲ ਟਕਰਾ ਗਏ ਤੇ ਮੋਟਰਸਾਈਕਲ ਤੇਜ਼ ਰਫ਼ਤਾਰ ਹੋਣ ਕਾਰਨ ਸਲਿੱਪ ਹੋ ਕੇ ਟਿੱਪਰ ਹੇਠਾਂ ਆ ਗਿਆ ਤੇ ਇਸ ਦੌਰਾਨ ਦੋਵੇਂ ਨੌਜਵਾਨ ਮੌਕੇ ਤੋਂ ਮੋਟਰਸਾਈਕਲ ਨੂੰ ਛੱਡ ਕੇ ਭੱਜ ਗਏ। ਮੌਕੇ ਤੇ ਪਹੁੰਚੀ ਤਲਵਾੜਾ ਪੁਲਿਸ ਨੇ ਟਿੱਪਰ ਅਤੇ ਮੋਟਰਸਾਈਕਲ ਨੂੰ ਕਬਜ਼ੇ 'ਚ ਲੈ ਲਿਆ ਤੇ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ।
ਗੱਡੀ ਥੱਲੇ ਮੋਟਰਸਾਈਕਲ ਹੈ ਕੀ ਯਾਰ, ਤੁਸੀਂ ਕਿੱਥੋਂ ਆ ਰਹੇ ਤੇ ਮੋਟਰਸਾਈਕਲ ਕਿੱਥੋਂ ਆ ਰਹੇ?
ਮੈਂ ਭਾਈ ਝੀਰ ਦੀ ਹੋਈ ਵੱਲੋਂ ਆਉਂਦੇ ਸੀ ਮੁਕੇਰੀਆਂ ਤੋਂ ਤੇ ਮੋਟਰਸਾਈਕਲ ਤਲਵਾੜਾ ਸਾਈਡ ਤੋਂ ਆ ਰਿਹਾ ਸੀ।
ਜੀ। ਜੀ।
ਉਹ ਭਾਜੀ ਗੱਡੀ ਤੇ ਇੱਥੇ ਰੁਕ ਗਈ ਸੀ ਹੌਲੀ ਸੀ।
ਅੱਛਾ।
ਮਤਲਬ ਉਹ ਸਪੀਡ 'ਚ ਆ ਰਿਹਾ ਸੀ ਤੇ ਉਹਨੂੰ ਦਿਖਿਆ ਨਹੀਂ ਡਾਣਾ ਪਰੇ।
ਅੱਛਾ।
ਉਹ ਡਾਣੇ ਦੇ ਵਿੱਚ ਵੜ ਗਏ।
ਅੱਛਾ।
ਮੋਟਰਸਾਈਕਲ ਤਿਲਕ ਕੇ ਇੱਧਰ ਗੱਡੀ ਵੱਲ ਨੂੰ ਆ ਗਿਆ।
ਅੱਛਾ, ਉਹ ਡਿੱਗ ਗਏ ਸੀ ਉੱਥੇ?
ਹਾਂਜੀ, ਉਹ ਪਿੱਛੇ ਡਿੱਪੇ।
ਕਿੰਨੇ ਕਿੰਨੇ ਬੰਦੇ ਸੀ ਉੱਥੇ ਸਵਾਰ?
ਦੋ ਜੀ, ਦੋ।
ਤੇ ਮੋਟਰਸਾਈਕਲ ਥੱਲੇ ਉਹਨਾਂ ਦਾ ਹੀ ਹੈ?
ਹਾਂਜੀ, ਉਹਨਾਂ ਦਾ ਜੀ।
ਤੇ ਇਹ ਉਹ ਮਤਲਬ ਚੱਲ ਗਏ ਮੁੰਡੇ ਇੱਥੋਂ?
ਉਹ ਬਚ ਗਏ। ਉਹ ਚਲ ਗਏ। ਉਹ ਕਹਿੰਦੇ ਮੋਟਰਸਾਈਕਲ ਪਰੇ ਕਰਦੀ ਤੇ ਗੱਡੀ ਕਢਾ ਕੇ ਲੈ ਜੀ, ਤੇਰਾ ਕੋਈ ਕਸੂਰ ਨਹੀਂ।
ਅੱਛਾ ਜੀ।
ਹਾਂਜੀ।
ਅੱਛਾ, ਤੁਸੀਂ ਤਾਂ ਆਪਣੇ ਉਹ ਡਾਲੇ ਕਰਕੇ ਜਿਹੜਾ ਐਕਸੀਡੈਂਟ ਹੋਇਆ ਇਹ?
ਹਾਂਜੀ ਹਾਂਜੀ।
ਜਿਹੜਾ ਇਹ ਪਹਿਲੇ ਟੁੱਟਿਆ ਹੋਇਆ ਸੀ ਡਾਲਾ ਡਾਲਾ?
ਹਾਂਜੀ ਹਾਂਜੀ, ਇਹ ਪਹਿਲਾਂ ਡਿੱਗਾ ਸੀ ਸਫੈਦਾ ਜੀ।
ਅੱਛਾ, ਤੇ ਹੋ
ਮੀਂਹ ਮੀਂਹ ਬਹੁਤ ਪੈ ਰਿਹਾ ਸੀ ਜਦੋਂ ਡਿੱਗ ਮੋਟਰਸਾਈਕਲ ਥੱਲੇ ਆਇਆ।
ਅੱਛਾ, ਤੇ ਇਹ ਸਲਿੱਪ ਹੋਣ ਕਾਰਨ ਜਿਹੜਾ?
ਹਾਂਜੀ। ਸਲਿੱਪ ਹੋਇਆ, ਮੋਟਰਸਾਈਕਲ ਉੱਥੋਂ ਆ ਗਿਆ ਇੱਧਰ ਥੱਲੇ।
ਅੱਛਾ ਜੀ।
ਮੈਂ ਫਿਰ ਥੱਲੇ ਲਾਰੀ ਡਰਦੇ ਨੇ, ਮੈਂ ਕਿਹਾ ਬੰਦਾ ਨਾ ਹੋਵੇ। ਉਹ ਫਿਰ ਬੰਦੇ ਪਿੱਛੇ ਡਿੱਪੇ।
ਅੱਛਾ, ਇਹ ਜਿਹੜੀ ਤੁਹਾਡੀ ਇਹ ਤੁਹਾਡੀ ਗੱਡੀ ਵੀ ਨਿਕਲ ਨਹੀਂ ਰਹੀ, ਕੀ ਫਸੀ ਹੋਈ ਹੈ ਜੀ ਕੀ?
ਹਾਂਜੀ ਹਾਂਜੀ, ਸਲਿੱਪ ਕੱਢਦੀ ਆ ਭਾਜੀ, ਫਸੀ ਨੀ ਗੀ।
ਅੱਛਾ ਜੀ।
ਉਹਦਾ ਗਿੱਲੇ ਕਰਕੇ ਸਲਿੱਪ ਕੱਢਦੀ ਆ।
ਅੱਛਾ ਜੀ।
ਹਾਂਜੀ।
ਤੇ- ਤੇ ਉਹਦਾ ਕੋਈ ਨੁਕਸਾਨ ਤਾਂ ਨਹੀਂ ਹੋਇਆ ਤੁਹਾਨੂੰ?
ਨਹੀਂ ਜੀ ਨਹੀਂ, ਕੋਈ ਨੁਕਸਾਨ ਨਹੀਂ, ਨਾ ਮੇਰਾ ਨਾ ਉਹਦਾ।
ਅੱਛਾ, ਤੇ ਪੁਲਿਸ ਪ੍ਰਸ਼ਾਸਨ ਪਹੁੰਚਿਆ ਸੀ ਇੱਥੇ?
ਹਾਂਜੀ ਹਾਂਜੀ, ਪਹੁੰਚ ਗਿਆ ਸੀ।
ਜੀ, ਠੀਕ ਹੈ।
ਪੰਜ ਸੱਤ ਮਿੰਟ 'ਚ ਪਹੁੰਚ ਗਏ ਸੀ।
ਜੀ। ਇਹ ਸ਼ਮਸ਼ੇਰ ਜੀ, ਇੱਥੇ ਜਿਹੜਾ ਐਕਸੀਡੈਂਟ ਹੋਇਆ, ਟਿੱਪਰ ਥੱਲੇ ਮੋਟਰਸਾਈਕਲ ਹੋਇਆ, ਕੀ ਹੋਇਆ ਸੀਗਾ?
ਹਾਂਜੀ, ਇਹ ਮੋਟਰਸਾਈਕਲ ਮਤਲਬ ਉਧਰੋਂ ਸਫੇਦਾ ਡਿੱਗਿਆ ਸੀਗਾ ਪਹਿਲੇ ਹੀ, ਟਿੱਪਰ ਵਾਲਾ ਇਧਰੋਂ ਆ ਰਿਹਾ ਸੀ ਤੇ ਉਹ ਮੋਟਰਸਾਈਕਲ ਵਾਲਾ ਡਿੱਗ ਕੇ ਥੱਲੇ ਤੇ ਉਹ ਮ- ਮੋਟਰਸਾਈਕਲ ਥੱਲੇ ਵੜ ਗਿਆ ਜਾ ਕੇ।
ਜੀ। ਜੀ। ਅੱਛਾ, ਤੇ ਸਫੇਦੇ ਨਾਲ ਟਕਰਾ ਕੇ ਜਿਹੜਾ ਮੋਟਰਸਾਈਕਲ ਤੇ ਤੇ ਕਿੱਧਰੋਂ ਆ ਰਿਹਾ ਟਿੱਪਰ, ਕਿਹੜੀ ਸਾਈਡ ਤੋਂ ਆ ਰਿਹਾ ਸੀ?
ਹਾਂ, ਸ- ਸਫੇਦੇ ਨਾਲ ਟਕਰਾ। ਟਿੱਪਰ ਇਧਰੋਂ ਆ ਰਿਹਾ ਹਾਈਪਰ ਸਾਈਡ।
ਤੇ ਨੋ ਜਿਹੜੇ ਲੜਕੇ ਸੀਗੇ ਉਹ ਕਿੰਨੇ?
ਇਹ ਇਧਰੋਂ ਤਲਵਾੜੇ ਵਾਲੇ ਪਾਸੇ ਤੋਂ ਆਇਆ।
ਇਹ ਪਤਾ ਲੱਗਿਆ ਕਿੰਨੇ ਲੜਕੇ ਸੀ ਮੋਟਰਸਾਈਕਲ ਤੇ?
ਦੋ ਸੀਗੇ, ਡਰਾਈਵਰ ਦਾ ਦੱਸਿਆ ਵੀ ਦੋ ਸੀਗੇ।
ਤੇ ਇਹ ਜਿਹੜਾ ਹੁਣ ਇਹ ਲੜਕੇ ਚੱਲ ਗਏ ਸੀ ਮੌਕੇ ਤੋਂ?
ਹਾਂ, ਜਦੋਂ ਅਸੀਂ ਮੌਕੇ ਤੇ ਪਹੁੰਚੇ ਤੇ ਦੋਨੇ ਮੁੰਡੇ ਚ- ਚਲੇ ਗਏ ਆ।
ਅੱਛਾ ਜੀ।
ਤੇ ਆਪਾਂ ਹੁਣ ਜੋ ਵੈਰੀਫਾਈ ਹੋ ਗਏ ਕਰਕੇ ਤੇ ਟਿੱਪਰ ਥਾਣੇ ਲੈ ਜਾਣਾ, ਮੋਟਰਸਾਈਕਲ ਲੈ ਜਾਣਾ।
ਜੀ ਜੀ, ਠੀਕ ਹੈ।